ਇਸ ਵੇਲੇ ਦੀ ਸਭ ਤੋਂ ਵੱਡੀ ਅਪਡੇਟ ਹੈ, ਪੰਜਾਬ ਦੇ ਵਿੱਚ ਵੱਡੀ ਆਤੰਕਵਾਦੀ ਸਾਜ਼ਿਸ਼ ਨੂੰ ਨਾਕਾਮ ਕਰ ਦਿੱਤਾ ਗਿਆ ਹੈ। 10 ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਦੇ ਕੋਲ ਗ੍ਰਨੇਡ ਬਰਾਮਦ ਹੋਏ ਨੇ। ਗ੍ਰਨੇਡ ਜਿਨ੍ਹਾਂ ਕੋਲ ਬਰਾਮਦ ਹੋਏ ਨੇ, ਉਹਨਾਂ ਦੇ ਸੰਬੰਧ ਆਈਐਸਆਈ ਦੇ ਨਾਲ ਦੱਸੇ ਜਾ ਰਹੇ ਨੇ। ਇਹਨਾਂ ਦਾ ਸੰਬੰਧ ਬਾਹਰ ਰਹਿੰਦੇ ਆਤੰਕੀਆਂ ਦੇ ਨਾਲ ਦੱਸੇ ਜਾ ਰਹੇ ਨੇ। ਵੱਡੇ ਵੱਡੇ ਗੈਂਗਸਟਰ ਇਸ ਕੰਮ ਦੇ ਵਿੱਚ ਸ਼ਾਮਿਲ ਨੇ, ਜਿਨ੍ਹਾਂ ਨੇ ਇਹਨਾਂ ਨੂੰ ਹੈਲਪ ਕੀਤੀ ਤੇ ਗ੍ਰਨੇਡ ਨੂੰ ਇੱਕ ਥਾਂ ਤੋਂ ਦੂਜੀ ਥਾਂ ਪਹੁੰਚਾਉਣ ਦਾ ਇਹਨਾਂ ਨੂੰ ਕੰਟਰੈਕਟ ਦਿੱਤਾ ਗਿਆ। ਫਿਲਹਾਲ ਇਹਨਾਂ ਨੂੰ ਲੁਧਿਆਣਾ ਕਮਿਸ਼ਨਰੇਟ ਵੱਲੋਂ ਗ੍ਰਿਫਤਾਰ ਕਰ ਲਿੱਤਾ ਗਿਆ ਤੇ ਇਹਨਾਂ ਤੋਂ ਅੱਗੇ ਦੀ ਪੁੱਛਗਿੱਛ ਜਾਰੀ ਹੈ।
ਦੋ ਬੰਦੇ ਜਿਹੜੇ ਮੁਕਤਸਰ ਦੇ ਰਹਿਣ ਵਾਲੇ ਹੈ, ਉਹ ਫੜੇ ਗਏ। ਜਿਹੜਾ ਟੈਕਨੀਕਲ ਇਨਪੁਟ ਉਹਨਾਂ ਤੋਂ ਸਾਨੂੰ ਮਿਲਿਆ, ਉਸ ਟੈਕਨੀਕਲ ਇਨਪੁਟ ਤੋਂ ਇਹਦੇ ਤਾਰ ਜਿਹੜੇ ਹੈ ਉਹ ਫੋਰਨ ਮਲੇਸ਼ੀਆ ਨੰਬਰ 1, ਨੰਬਰ 2 ਪਾਕ ਆਈਐਸਆਈ ਨਾਲ ਜੁੜੇ ਹੋਏ ਹੈ। ਤੇ ਇਹ ਲੋਕ ਜਿਹੜੇ ਸੀਗੇ, ਜਿਹੜੇ ਇਨੀਸ਼ੀਅਲੀ ਫੜੇ ਗਏ, ਇਹ ਫੁੱਟ ਸੋਲਜਰ ਸੀਗੇ, ਜਿਨ੍ਹਾਂ ਨੂੰ ਡਾਇਰੈਕਟ ਮਲੇਸ਼ੀਆ ਤੋਂ ਹਦਾਇਤ ਆ ਰਹੀ ਸੀਗੀ ਕਿ ਤੁਸੀਂ ਫਲਾਨੀ ਫਲਾਨੀ ਜਗ੍ਹਾ ਤੇ ਜਾਣਾ ਹੈ ਜੀ, ਰੇਕੀ ਕਰਨੀ ਹੈ, ਰੇਕੀ ਕਰਕੇ ਇਦਾਂ ਦੀ ਜਗ੍ਹਾ ਗ੍ਰਨੇਡ ਨੂੰ ਫੇਂਕਣਾ ਜਿੱਥੇ ਡੈਮੇਜ ਹੋਏ ਕਾਫੀ, ਨੰਬਰ 1। ਨੰਬਰ 2, ਇਹਦੇ ਬੈਕਵਰਡ ਲਿੰਕ ਤੇ ਜਦ ਆਪਾਂ ਗਏ ਤੇ ਸਾਨੂੰ ਕੁਝ ਹੋਰ ਜੇਲਡ ਇਨਮੇਟਸ ਫਿਗਰ ਆਊਟ ਹੋਏ, ਜਿਨ੍ਹਾਂ ਨੂੰ ਪ੍ਰੋਡਕਸ਼ਨ ਵਾਰੰਟ ਤੇ ਲਾਇਆ ਗਿਆ। ਉਹਨਾਂ ਤੋਂ ਪੁੱਛਗਿੱਛ ਕੀਤੀ ਗਈ। ਇੰਟਰੋਗੇਸ਼ਨ 'ਚ ਇਹ ਆਇਆ that it is a wide network of people selling narcotics, ਜਿਹੜਾ ਨਾਰਕੋਟਿਕਸ ਟ੍ਰੇਡ 'ਚ ਇਨਵੋਲਵਡ ਹੈ। ਉਹ ਧੀਰੇ ਧੀਰੇ ਕਰਕੇ ਪਾਕ ਆਈਐਸਆਈ ਨਾਲ ਮਿਲ ਕੇ ਟੈਰਰਿਸਟ ਮੋਡਿਊਲ ਜਿਹੜਾ ਹੈ, ਨਾਰਕੋਟਿਕ ਮੋਡਿਊਲ ਜਿਹੜਾ ਹੈ, ਉਹ ਟੈਰਰਿਸਟ ਮੋਡਿਊਲ ਦੀ ਸ਼ੇਪ ਉਹਨੂੰ ਦੇਣ ਦੀ ਕੋਸ਼ਿਸ਼ ਕੀਤੀ ਗਈ। ਟੋਟਲ ਇਹਦੇ ਵਿੱਚ 10 ਬੰਦੇ ਹਾਲੇ ਤੱਕ ਗ੍ਰਿਫਤਾਰ ਹੋ ਗਏ ਹੈ। ਚਾਰ ਫੋਰਨ ਹੈਂਡਲਰ ਜਿਹੜੇ ਹੈ, ਜਿਹੜੇ ਨੋਮੀਨੇਟ ਹੋਏ ਹੈ, ਜਿਨ੍ਹਾਂ ਦਾ ਐਲਓਸੀ ਖੁੱਲ ਗਿਆ ਹੈ, RCN is in the process of making ਤੇ ਆਇਡੈਂਟੀਫਾਈ ਕਰ ਲਏ ਗਏ ਹੈ। ਬਹੁਤ ਜਲਦੀ ਇਹਨਾਂ ਨੂੰ ਡਿਪੋਰਟ ਵੀ ਕਰਾਇਆ ਜਾਏਗਾ ਜੀ। ਕੁਐਸਚਨਸ?
ਇਹ ਸਰ ਪਤਾ ਲੱਗਾ ਜੀ ਕਿਹੜੀ ਜਗ੍ਹਾ ਤੇ ਬਲਾਸਟ ਕਰਨਾ ਸੀਗਾ ਇਹਨਾਂ ਨੇ?
ਸਰ, ਲੁਧਿਆਣੇ ਦੇ ਨਾਲ ਹੋਰ ਵੀ ਕੋਈ ਸ਼ਹਿਰਾਂ ਦੇ ਵਿੱਚ ਸੀ ਟਾਰਗੇਟ ਇਹਨਾਂ ਦਾ?
ਜੀ, ਹੋਰ ਵੀ ਟਾਰਗੇਟ ਸੀਗੇ ਜੀ। ਫਰੀਦਕੋਟ ਦੇ ਕੁਝ ਪਾਰਟਸ ਆਫ ਫਰੀਦਕੋਟ we target ਸੀਗੇ। ਐਕਚੁਅਲ ਟਾਰਗੇਟ ਕੀ ਸੀਗਾ, ਉਹ ਮੈਂ ਸਿਕਿਉਰਿਟੀ ਰੀਜ਼ਨਸ ਕਰਕੇ ਨਹੀਂ ਮੈਂ ਤੁਹਾਨੂੰ ਡਿਸਕਲੋਜ਼ ਕਰਾਂਗਾ ਜੀ।
ਜਿਹੜੇ ਮੁਲਾਜ਼ਮਾਂ ਨੇ ਫੜਿਆ ਜੀ ਪੀਸੀਆਰ ਨੇ, ਉਹਨਾਂ ਨੂੰ ਸਰਕਾਰ ਨੇ?
ਸਰਕਾਰ ਨੇ ਉਹਨਾਂ ਨੂੰ ਆਪਾਂ ਲਿਖ ਕੇ ਵੀ ਭੇਜਿਆ ਹੈ, ਉਹਨਾਂ ਦੇ ਡੀਜੀ ਸਾਹਿਬ ਉਹਨਾਂ ਨੂੰ ਐਡਿਕੁਏਟ ਰਿਵਾਰਡ ਜਿਹੜਾ ਹੈ ਉਹ ਦੇਣਗੇ।
Sir, Ajay Malaysia is the main conspirator ਜਾਂ ਉਹਦੇ ਅੱਗੇ ਹੋਰ ਕਨੈਕਸ਼ਨ ਹੋਰ ਨੇ?
ਨਹੀਂ ਜੀ, Ajay Malaysia is one of the link ਜਿਹਦੇ ਨਾਲ ਇਹ ਬੰਦੇ ਜੁੜੇ ਥੇ। The main handlers, they are sitting in Pakistan and in Malaysia.
So Ajay Malaysia ਔਰ ਪਾਕਿਸਤਾਨ ਜਿਹੜੇ ਬੰਦੇ, ਉਹਨਾਂ ਦਾ ਆਪਸ ਲਿੰਕ ਕਨੈਕਸ਼ਨ
ਜਸ ਬਹਿਬਲ ਦੇ ਥਰੂ ਹੈ ਜੀ।
ਜਸ ਬਹਿਬਲ ਦੇ ਥਰੂ।
ਜੀ।
ਸੋ ਇਹ ਵੀ ਮਲੇਸ਼ੀਆ ਦੇ ਵਿੱਚ ਹੀ ਹੈ?
ਜੀ।
Sir, China link to drug nexus? ਕਿਉਂਕਿ ਇਹਨਾਂ ਦਾ ਪੁਰਾਣਾ
ਇਹ ਪਹਿਲਾਂ ਇਹਨਾਂ ਦਾ ਡਰੱਗ ਨੈਕਸਸ ਹੀ ਥਾ ਜੀ।